ਲਓ ਵੀ ਮਿੱਤਰੋ, ਖੜੇ ਆ ਆਪਾਂ ਇੱਥੇ ਜੰਮੂ ਦੇ ਵਿੱਚ ਰਾਮਕੋਟ, ਰਾਮਕੋਟ ਹੈ, ਰਾਮਕੋਟ ਤੋਂ ਪਹਿਲਾਂ ਖੜੇ ਆ। ਦੇਖੋ ਬਈ ਵਿਊ ਪਹਾੜਾਂ ਦਾ, ਦੇਖੋ ਹੈ ਵਿਊ। ਦੇਖੋ ਇੱਥੇ ਖੜੇ ਆ ਆਪਾਂ, ਨਗਰੋਟਾ ਇਹ ਲਿਖਿਆ ਵਾ ਬੋਰਡ ਤੇ। Thanks, kindly visit again, panchayat block Nagrota Gujru. ਇੱਥੇ ਖੜੇ ਆ ਆਪਾਂ। ਦੇਖੋ ਗੱਡੀ ਚੈੱਕ ਕਰੋ, ਹੈ ਵਿਊ। ਦੇਖੋ ਇਹ ਬੰਦਾ ਆਪਣਾ ਡਰਾਈਵਰ ਹੈ, ਆਪਣਾ ਡਰਾਈਵਰ। ਇਹ ਤੋਂ ਵੀ ਚਲਵਾਈ ਤੀ ਆਪਾਂ ਨੇ ਗੱਡੀ। ਦੇਖੋ ਬਈ ਵਿਊ ਚੈੱਕ ਕਰੋ ਪਹਾੜਾਂ ਦਾ, ਸ਼ਾਨਦਾਰ ਵਿਊ ਹੈ ਪੂਰਾ, ਓਕੇ ਰਿਪੋਰਟ ਹੈ। ਹੁਣ ਆਪਾਂ ਨਿਕਲਦੇ ਹਾਂ ਗੱਡੀ ਨੂੰ ਲੈ ਕੇ। ਸਫ਼ਰ ਰਹਿ ਗਿਆ ਆਪਣਾ 60 ਕੁ ਕਿਲੋਮੀਟਰ ਹੋਊਗਾ ਸ਼ਾਇਦ। ਬਸ ਹੁਣ ਚੱਲਦੇ ਹਾਂ ਗੱਡੀ ਲੈ ਕੇ। ਬਿਸਕੁਟ ਖਾ, ਬਿਸਕੁਟ ਖਾ ਲੈ, ਖਾ ਲੈ ਸ਼ੇਰੂ, ਚੱਕ ਦੇ ਕੰਮ ਨੂੰ। ਲੈ, ਲੈ ਵੀ, ਚੱਲ ਵੀ, ਖਾ ਬਿਸਕੁਟ। ਆਪਾਂ ਚੱਲਦੇ ਆਂ ਗੱਡੀ ਲੈ ਕੇ। ਲਓ ਬਈ, ਕੁੱਤਾ ਮਿਲਿਆ ਤਾ ਆਪਾਂ ਨੂੰ ਇੱਥੇ ਇੱਕ, ਗੱਡੀ ਦੇ ਕੋਲ ਆ ਰਿਹਾ ਤਾ ਆਪਣੀ ਕੋਲ, ਆਪਾਂ ਨੇ ਪਾ ਤੇ ਬਿਸਕੁਟ। ਹੁਣ ਆਪਾਂ ਚੱਲਦੇ ਆਂ ਆਪਣੇ ਸਫ਼ਰ ਵੱਲ ਨੂੰ, ਕਰਦੇ ਆਂ ਸਫ਼ਰ ਨੂੰ ਕੰਟੀਨਿਊ। ਮਿਲਦੇ ਆਂ ਅਗਲੀ ਲੋਕੇਸ਼ਨ ਤੇ ਹੁਣ। ਲਓ ਵੀ ਮਿੱਤਰੋ, ਬੱਸਾਂ ਦੇਖੋ ਜੰਮੂ ਦੀਆਂ, ਛੋਟੀ ਛੋਟੀਆਂ ਮਿੰਨੀ ਬੱਸਾਂ ਆ ਇਹ। ਇੱਧਰ ਇਹੀ ਚੱਲਦੀਆਂ ਚਾਰ ਟਾਇਰੀ।
ਇਹ ਆ ਗਿਆ ਮਨਵਾਲ, ਮਨਵਾਲ ਪਹੁੰਚ ਗਏ। ਦੇਖੋ ਬਾਈ, ਸਿੰਗਲ ਰੋਡ ਨੂੰ ਆ ਰਹੇ ਆ ਆਪਾਂ NH 44 ਤੋਂ ਬਾਅਦ। ਵੱਧ ਤੋਂ ਵੱਧ ਬਾਈ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ, ਵਿਊ ਲਿਆਓ ਵੱਧ ਤੋਂ ਵੱਧ। ਵਿਊ ਘੱਟ ਆਉਂਦੇ ਆਪਾਂ ਨੂੰ, ਆਉਂਦੇ ਨਹੀਂ, ਥੋੜ੍ਹੇ ਆਉਂਦੇ ਆ ਵਿਊ। ਵੱਧ ਤੋਂ ਵੱਧ ਕਰੋ ਸਬਸਕ੍ਰਾਈਬ, ਸ਼ੇਅਰ ਕਰੋ ਵੀਡੀਓ ਨੂੰ ਵੱਧ ਤੋਂ ਵੱਧ। ਬਸ ਪਹੁੰਚਣ ਵਾਲੇ ਆ, ਹਲੇ ਲੱਗਣਾ ਥੋੜਾ ਹੋਰ ਟਾਈਮ। 28 ਕਿਲੋਮੀਟਰ ਹੈ ਲੋਕੇਸ਼ਨ। ਟਾਈਮ 9 ਵਜਣੇ ਵਾਲੇ ਆ। ਲਓ ਵੀ ਦੋਸਤੋ, ਦੇਖੋ ਕਿੰਨੇ ਵਧੀਆ ਪਹਾੜ ਦਿਖ ਰਹੇ ਆ। ਪਹਾੜਾਂ ਦਾ ਦ੍ਰਿਸ਼ ਦੇਖੋ ਕਿੰਨਾ ਘੈਂਟ ਆ ਰਿਹਾ। ਇੱਧਰ ਦਿਖਾ, ਸਿਰਾ ਪਹਾੜ ਵਧੀਆ ਆਇਆ ਨਾ, ਕੋਕਾ। ਓਕੇ ਰਿਪੋਰਟਾਂ ਪੂਰੀਆਂ। ਧੁੱਪ ਵੀ ਨਿਕਲ ਗਈ। ਲਓ ਜੀ ਦੇਖੋ, ਪਹਾੜ। ਫਿਰ ਤੁਹਾਨੂੰ ਦਿਖਾਉਂਦੇ ਆ ਟਨਲ, ਛੋਟੀ ਜਿਹੀ ਟਨਲ ਦਿਖਾਉਂਦੇ ਆ ਤੁਹਾਨੂੰ ਇੱਕ। ਇਹ ਤੇ ਮਿੰਨੀ ਬੱਸ ਕਿਵੇਂ ਜਾ ਰਹੀ ਹੈ ਉੜਦੀ। ਦੇਖੋ ਬਈ, ਇਹ ਟਨਲ, ਇਹ ਜਾਣ ਵਾਲਾ ਰਸਤਾ, ਦੂਜੀ ਸਾਈਡ ਆਉਣ ਵਾਲਾ। ਛੋਟੀ ਜਿਹੀ ਹੈ ਮਿੰਨੀ ਟਨਲ। ਦੇਖੋ, ਟਨਲ ਤੋਂ ਬਾਹਰ ਨਿਕਲ ਗਏ। ਪਹਾੜ, ਪਹਾੜ ਹੀ ਪਹਾੜ। ਇਹ ਦੇਖੋ ਪੱਥਰ, ਕਿੰਨਾ ਤਕੜਾ ਪਹਾੜ ਦਾ ਬਣਿਆ ਹੋਇਆ। ਲਓ ਵੀ, ਆਪਾਂ ਪਹੁੰਚ ਗਏ NH 44 road ਤੇ। ਹੁਣੇ ਚੜ੍ਹੇ ਆ ਬਸ। ਪਹਿਲਾਂ ਤਾਂ ਆਪਾਂ ਸਿੰਗਲ ਰੋਡ ਨੂੰ ਆ ਰਹੇ ਤੇ। ਇਹ ਹੈਗਾ ਨੈਸ਼ਨਲ ਹਾਈਵੇ NH 44। ਬਸ ਪਹੁੰਚਣ ਵਾਲੇ ਆ ਆਪਾਂ ਊਧਮਪੁਰ। ਥੋੜ੍ਹੀ ਰਹਿ ਗਈ ਲੋਕੇਸ਼ਨ, ਬਸ 3.5 ਕਿਲੋਮੀਟਰ ਰਹਿ ਗਿਆ। ਸਮਾਨ ਸੱਲਨ। ਦੇਖੋ ਬਈ ਰੋਡ, NH 44, ਵਧੀਆ ਰੋਡ ਬਣਾਇਆ ਹੋਇਆ ਹੈ। ਪਿੱਛੇ ਦਾ ਕੰਮ ਚੱਲ ਰਿਹਾ ਇਹਦਾ, ਸਾਰਾ ਨਹੀਂ ਬਣਿਆ ਹੋਇਆ ਵਧੀਆ ਐਨ। ਕਿਤੇ ਕਿਤੇ ਕੰਮ ਚੱਲ ਰਿਹਾ। ਆਪਾਂ ਤਾਂ ਆਏ ਆ ਵਿੱਚ ਵਾਲੇ ਰੋਡ ਨੂੰ। ਦੇਖੋ ਬਈ, ਘਰ ਦੇਖੋ, ਜ਼ਬਰਦਸਤ ਲੱਗ ਰਹੇ ਆ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਲੋਕੇਸ਼ਨ ਤੇ। ਦੇਖੋ, ਇਹ ਹੈ ਲੋਕੇਸ਼ਨ ਜਿੱਥੇ ਹੋਣੀ ਆ ਆਪਣੀ ਗੱਡੀ ਖਾਲੀ। 10 ਵੱਜ ਗਏ, ਗੱਡੀ ਲਾਤੀ ਬੈਕ ਕਰਕੇ, ਬਸ ਹੁਣ ਖਾਲੀ ਖੂਲੀ ਕਰਵਾ ਕੇ ਫਿਰ ਨਿਕਲਦੇ ਆਂ।
ਲਓ ਵੀ ਮਿੱਤਰੋ, ਇਹ ਹੋਇਆ ਸਮਾਨ ਖਾਲੀ। ਦੇਖੋ, ਇਹ ਮਸ਼ੀਨ ਨਹੀਂ ਆਪਣੇ ਕੋਲ। ਇਹ ਦੋ ਬਾਕਸ ਹੈ ਬੜੇ ਆਪਣੇ ਕੋਲ, ਬਾਕੀ ਇਹ ਛੋਟੇ। ਐਵੇਂ ਦਾ ਸਮਾਨ ਆਂਦਾ ਆਪਣੇ ਕੋਲ। ਖਾਲੀ ਹੋ ਗਈ ਆਪਣੀ ਗੱਡੀ। ਹਾਂਜੀ ਮਿੱਤਰੋ, ਹੋ ਗਈ ਆਪਣੀ ਗੱਡੀ ਖਾਲੀ। ਦੇਖੋ, ਊਧਮ ਪਰੇ ਖੜੇ ਆ ਜਿੱਥੇ ਖਾਲੀ ਹੋਈ ਹੈ। ਖਾਲੀ ਹੋ ਗਈ। ਹੁਣ ਆਪਾਂ ਚੱਲਦੇ ਆਂ ਘਰ ਨੂੰ। ਬਲੌਗ the and ਕਰਦੇ ਆਂ ਇੱਥੇ ਹੀ। ਜੇ ਬਲੌਗ ਕਿਸੇ ਨੂੰ ਵੀ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਆਂ ਫਿਰ ਕਿਸੇ ਨੈਕਸਟ ਬਲੌਗ 'ਚ।